ਕੱਲ੍ਹ ਤੋਂ ਹੀ ਇਹ ਜਦੋਂ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਭਾਈ ਮੈਂ ਅਸਤੀਫਾ ਦੇਣਾ, ਤੇ ਸਾਰੇ ਪਾਸੇ ਚੱਲ ਰਿਹਾ ਸੀ, ਜਿਵੇਂ ਉਹ ਪੰਜਾਬੀ ਦਾ ਇੱਕ ਗੀਤ ਹੈ ਕਿ ਮੁੰਡੇ ਚੁੰਮ ਚੁੰਮ ਸੁੱਟਦੇ ਰੁਮਾਲ ਤੇ ਵੇਖੋ ਕਿਹਦੀ ਗੱਲ ਬਣਦੀ। ਐਂ ਸੀਗਾ ਕਿ ਦੇਖੋ ਹੁਣ ਕਿਹਦਾ ਨਾਂ ਆਉਂਦਾ, ਕਿਹਦੀ ਗੱਲ ਬਣਦੀ ਹੈ। ਅੱਜ ਥੋੜ੍ਹਾ ਥੋੜ੍ਹਾ ਜਿਹਾ ਇੱਕ ਨਾਂ ਸਾਹਮਣੇ ਆ ਵੀ ਰਿਹਾ ਤੇ 4:30 ਵਜੇ ਸ਼ਾਇਦ ਅਸਤੀਫਾ ਵੀ ਆ ਜਾਣਾ ਨਾਲ। ਕਿਵੇਂ ਤੁਸੀਂ ਦੇਖ ਰਹੇ ਹੋ ਉੱਥੋਂ ਦਾ ਕੀ ਹੁਣ ਮਾਹੌਲ ਹੈ?
ਨਹੀਂ, ਨਾ ਤਾਂ ਹੁਣ ਫਾਈਨਲ ਹੀ ਹੋ ਗਿਆ, ਬੀਬੀ ਆਤਿਸ਼ੀ ਨੂੰ ਉਹਨਾਂ ਨੇ ਐਲਾਨ ਦਿੱਤਾ, ਸੀਐਮ ਐਲਾਨ ਦਿੱਤਾ ਨਾ।
ਜੀ। ਹੂੰ। ਜੀ।
ਤਾਂ ਦੇਖੋ, ਕਿਆਸ ਅਰਾਈਆਂ ਸੀਗੀਆਂ ਕਿ ਕੈਲਾਸ਼ ਗਹਿਲੋਤ ਨੂੰ ਬਣਾਇਆ ਜਾ ਸਕਦਾ ਹੈ, ਹਰਿਆਣੇ ਦੇ ਨੇ, ਜਾਟ ਭਾਈਚਾਰੇ ਤੋਂ ਆਉਂਦੇ ਆ, ਹਰਿਆਣੇ ਇਲੈਕਸ਼ਨ ਦੇ ਮੱਦੇਨਜ਼ਰ ਹੋ ਸਕਦਾ ਗਹਿਲੋਤ ਸਾਹਿਬ ਨੂੰ ਬਣਾ ਦੇਣਾ, ਫੰਡ ਰੇਜ਼ਰ ਵੀ ਤਗੜੇ ਨੇ ਉਹ।
ਜੀ। ਬਿਲਕੁਲ।
ਫਿਰ ਇਸ ਤੋਂ ਇਲਾਵਾ ਸਕਸੇਨਾ ਸਾਹਿਬ ਦੇ ਨਾਲ, ਐਲਜੀ ਸਾਹਿਬ ਦੇ ਨਾਲ ਉਹਨਾਂ ਦੇ ਤਾਲੁਕਾਤ ਅੱਛੇ ਨੇ, ਪਰ ਨਾਲ ਸੁਨੀਤਾ ਕੇਜਰੀਵਾਲ ਜੀ ਦਾ ਨਾਮ ਸੀਗਾ।
ਜੀ।
ਉਹ ਚਰਚਾਵਾਂ ਦਾ ਬਾਜ਼ਾਰ ਜਿਹੜਾ ਬਸ ਸਜਿਆ ਹੀ ਰਹਿ ਗਿਆ। ਇਹਨਾਂ ਨੇ ਬੀਬੀ ਆਤਿਸ਼ੀ, ਕਿਉਂਕਿ ਇਹ ਵੀ ਚਰਚਾ 'ਚ ਹੀ ਸੀਗੇ, ਗੋਪਾਲ ਰਾਏ, ਬੀਬੀ ਆਤਿਸ਼ੀ, ਸੁਨੀਤਾ ਕੇਜਰੀਵਾਲ, ਕੈਲਾਸ਼ ਗਹਿਲੋਤ, ਇਹ ਚਾਰ ਨਾਂ ਹੀ ਚੱਲ ਰਹੇ ਸੀਗੇ।
ਬਿਲਕੁਲ। ਹੂੰ। ਜੀ। ਹੂੰ।
ਤਾਂ ਚਾਰਾਂ ਚੋਂ ਕਹਿ ਲਓ ਕਿ ਗੁਣਾ ਪੈ ਗਿਆ, ਇਹ ਵਫਾਦਾਰ ਸਾਥੀ ਹੈ ਬੀਬੀ ਆਤਿਸ਼ੀ ਇਹਨਾਂ ਦੀ, ਤਾਂ ਉਹਨਾਂ ਨੂੰ ਚੀਫ ਮਿਨਿਸਟਰ ਬਣਾ ਦਿੱਤਾ ਗਿਆ।
ਜੀ।
ਹੁਣ ਦੇਖੋ, ਗੱਲ ਇਹ ਆ ਕਿ ਚੀਫ ਮਿਨਿਸਟਰ ਜਿਹੜੇ ਬਣੇ ਨੇ, ਕੇਜਰੀਵਾਲ ਸਾਹਿਬ ਨੇ ਅਸਤੀਫਾ ਜੋ ਦਿੱਤਾ ਹੈ, ਉਹਦੇ ਪਿੱਛੇ ਇੱਕ ਦੋ ਚੀਜ਼ਾਂ ਨੇ। ਇੱਕ ਤੇ ਇਹ ਆ ਕਿ ਹੈ ਤੇ ਇਹ ਕਹਿ ਲਓ ਕਿ ਨੌਟੰਕੀ ਨਾਟਕ ਹੀ ਆ, ਸਿੱਧਾ ਮੈਂ ਕਹਾਂ, ਇਹਨਾਂ ਦੇ ਕੁਝ ਬੰਦਿਆਂ ਨੂੰ ਕਹਿ ਲਓ ਕਿ ਗੱਲ ਬੇਸ਼ੱਕ ਨਾਗਵਾਰ ਗੁਜ਼ਰੇ, ਪਰ ਕਹਿੰਦੇ ਮੂੰਹ ਮੂੰਹ ਆਈ ਬਾਤ ਨਾ ਰਹਿੰਦੀ ਹੈ।
ਨੌਟੰਕੀ ਸਟੰਟ ਇੱਕ ਤਰ੍ਹਾਂ ਦਾ। ਜੀ। ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਹੈ ਤੇ ਸਾਰਾ ਟਕਵੰਜ ਜਿਹਾ, ਪਰ ਕੇਜਰੀਵਾਲ ਦਾ 49 ਦਿਨਾਂ ਬਾਅਦ ਜਿਹੜਾ ਦਿੱਤਾ ਅਸਤੀਫਾ ਸੀਗਾ ਨਾ, ਉਹ ਕਾਂਗਰਸ ਦੀ ਮੰਜੀ ਠੋਕ ਗਿਆ ਸੀ ਉੱਥੇ।
ਹੂੰ। ਜੀ।
ਕੀ ਐਸ ਵਾਰੀ ਵੀ ਉਹ ਅਸਤੀਫੇ ਵਾਲਾ ਦਾਅ ਫੱਬੇਗਾ? ਸਵਾਲ ਤੇ ਇਹ ਆ।
ਜੀ।
ਦੂਜੀ ਗੱਲ ਇਹ ਆ ਕਿ ਅਰਵਿੰਦ ਕੇਜਰੀਵਾਲ ਮੇਰੇ ਖਿਆਲ ਦੇ ਨਾਲ ਇਸ ਤੋਂ ਵੀ ਅੱਗੇ ਦੇਖ ਰਹੇ ਨੇ।
ਬਿਲਕੁਲ।
ਉਹਨਾਂ ਦਾ ਦ੍ਰਿਸ਼ਟੀਕੋਣ ਜੋ ਨਜ਼ਰ ਆ ਰਿਹਾ ਹੈ, ਉਹ ਸਾਫ਼ ਹੈ ਕਿ ਹੁਣ ਨਰਿੰਦਰ ਮੋਦੀ ਦੀ ਜਗ੍ਹਾ ਉਹਨਾਂ ਨੂੰ ਅੱਗੇ ਦੀਂਹਦਾ ਰਾਹੁਲ ਗਾਂਧੀ, ਕਿ ਇਹਦੇ ਤੋਂ ਵੀ ਪਾਰ ਪਾਉਣਾ ਪਊਗਾ।
ਬਿਲਕੁਲ ਬਿਲਕੁਲ। ਜੀ।
ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਖੁੱਲ੍ਹ ਕੇ ਖੇਡਣ ਦੇ ਰੌਂ 'ਚ ਆ, ਮਤਲਬ ਕਿ ਬਿੱਗ ਬੌਸ ਵਾਲੀ ਭੂਮਿਕਾ 'ਚ ਆ ਜਾਓ ਤੇ ਬਾਕੀ ਜਿਹੜਾ ਇਸ ਤਰ੍ਹਾਂ ਡੰਮੀ ਜੇ ਚੀਫ ਮਿਨਿਸਟਰ ਬਣਾ ਕੇ ਰੱਖ ਲਓ,
ਹੂੰ। ਬਿਲਕੁਲ, ਸਿਆਸਤ ਆਪ ਕਰੋ।
ਵੀ ਦੋ ਚਾਰ ਸਟੇਟਾਂ 'ਚ ਸਰਕਾਰ ਬਣਾਓ ਖਿੱਚ ਕੇ, ਕੰਮ ਨੇੜੇ ਲੈ ਜਾਵੋ ਤੇ ਉਸ ਤੋਂ ਬਾਅਦ ਉਹ ਸਰਕਾਰਾਂ ਚਲਾਓ, ਯਾਨੀ ਇੱਕ ਕੌਮੀ ਰਾਜਨੀਤੀ ਦਾ ਚਿਹਰਾ ਜਿਹੜਾ ਨਾ ਉਹ ਬਣਿਆ ਜਾਵੇ।
ਹੂੰ। ਬਿਲਕੁਲ ਜੀ, ਬਿਲਕੁਲ।
ਸਟ੍ਰੈਟਜੀ ਤੇ ਇਸ ਤਰ੍ਹਾਂ ਦੀ ਹੋਈ ਲੱਗਦੀ ਆ।
ਹੂੰ।
ਹੁਣ ਦੇਖੋ, ਗੱਲ ਇਹ ਹੈ ਨਾ ਕਿ ਜਿਹੜਾ ਵੈਸੇ ਕਹਿੰਦੇ ਹੁੰਦੇ ਕਿ ਸਫਲਤਾ ਜਿਹੜੀ ਆ ਕਿ ਉਹ 80% ਮਾਈਂਡਸੈਟ ਹੁੰਦਾ ਹੈ, 20% ਸਟ੍ਰੈਟਜੀ ਵੀ ਕੰਮ ਕਰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਬਿਲਕੁਲ ਜੀ, ਐਕਸ਼ਨਸ ਕੰਮ ਕਰਦੇ ਨੇ, ਬਿਲਕੁਲ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਦੀ ਰਣਨੀਤੀ ਤੇ ਇਹੋ ਲੱਗਦੀ ਆ ਕਿ ਬਈ ਆਪਣੇ ਆਪ ਨੂੰ ਤੁਸੀਂ ਉੱਥੇ ਖਿਲਾਰ ਦਿਓ ਜਿੱਥੇ ਤੁਸੀਂ ਕਹੋ ਕਿ ਬਈ अपन ਵੀ ਮੁੰਬਈ ਕਾ ਕਿੰਗ ਹੈ, ਤਾਂ ਕਿੰਗ ਵਾਲੀ ਭੂਮਿਕਾ ਚ ਆਉਣਾ ਚਾਹੁੰਦੇ ਨੇ ਕੇਜਰੀਵਾਲ।
ਬਿਲਕੁਲ ਬਿਲਕੁਲ।
ਤਾਂ ਕਈ ਨਿਸ਼ਾਨੇ ਨੇ ਮੇਰੇ ਖਿਆਲ ਦੇ ਨਾਲ ਜੋ ਲੱਗਦਾ ਹੈ ਕਿ ਹੁਣ ਉਹ ਕੌਮੀ ਪੋਲਿਟਿਕਸ ਦੇ ਵਿੱਚ, ਕਿਉਂਕਿ ਨੈਸ਼ਨਲ ਪਾਰਟੀ ਤਾਂ ਬਣ ਹੀ ਗਈ aam aadmi ਪਾਰਟੀ, ਤਾਂ ਕੌਮੀ ਪੋਲਿਟਿਕਸ ਦੇ ਵਿੱਚ ਇੱਕ ਵਜ਼ਨਦਾਰ ਚਿਹਰਾ ਜਿਹੜਾ ਉਹ ਦਿਖਣਾ ਚਾਹੁੰਦੇ ਨੇ ਜੀ।
ਸੰਕੇਤ ਜਾਂ ਜਿਵੇਂ ਕੱਲ੍ਹ ਉਹਨਾਂ ਨੇ ਦੇ ਹੀ ਦਿੱਤਾ ਸੀ ਜੀ। ਜਿਵੇਂ ਉਹ ਕੱਲ੍ਹ ਇੱਕ ਸੰਕੇਤ ਜਿਹਾ ਉਹਨਾਂ ਨੇ ਦਿੱਤਾ ਹੀ ਸੀ ਕਿ ਭਾਈ ਮੈਂ ਦੁਬਾਰਾ ਆਊਂਗਾ, ਫਿਰ ਦੁਬਾਰਾ ਲੜੂੰਗਾ, ਫਿਰ ਦੁਬਾਰਾ ਬਣੂ, ਹੈ ਨਾ।
ਹਾਂ, ਦੁਬਾਰਾ ਤਾਂ ਉਹ ਚਲੋ ਹੁਣ ਜਾਣਗੇ ਲੋਕਾਂ ਦੇ ਵਿੱਚ।
ਜੀ।
ਵੈਸੇ ਉਹ ਜੋ ਉਹਨਾਂ ਨੇ ਜੇਲ੍ਹ 'ਚ ਜਾ ਕੇ ਅਸਤੀਫਾ ਨਾ ਦੇਣ ਦੀ ਪਿਰਤ ਪਾਈ ਆ, ਉਹ ਮੇਰੇ ਖਿਆਲ ਦੇ ਨਾਲ ਇਤਿਹਾਸ ਦੇ ਵਿੱਚ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਗਲਤ ਫੈਸਲੇ ਵਜੋਂ ਲਿਖੀ ਜਾ ਚੁੱਕੀ ਆ।
ਬਿਲਕੁਲ
ਉਹ ਹੁਣ ਜੋ ਮਰਜ਼ੀ ਕਰੀ ਜਾਣ, ਉਹ ਤਾਂ ਲੋਕਾਂ ਨੇ ਦੇਖਣਾ ਜਦੋਂ ਜਾਣਗੇ ਲੋਕਾਂ 'ਚ ਵੋਟਾਂ ਪਾਉਂਦੇ ਆ ਕਿ ਨਹੀਂ।
ਜੀ, ਬਿਲਕੁਲ।
ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਦਿੱਲੀ ਦੀਆਂ ਪਈਆਂ ਵੋਟਾਂ ਪੰਜਾਬ ਦੀ ਰਾਜਨੀਤੀ ਨੂੰ ਵੀ ਪ੍ਰਭਾਵਿਤ ਕਰਨਗੀਆਂ।
ਬਿਲਕੁਲ, ਉਹ ਤਾਂ ਕਰਨੀ ਹੈ ਜੀ।
ਇੱਥੇ ਵੀ ਜੇ ਦਿੱਲੀ ਦੇ ਵਿੱਚ ਰਿਜ਼ਲਟ ਕਹਿ ਲਓ ਇਹਨਾਂ ਦੇ ਹੱਕ 'ਚ ਭੁਗਤ ਗਿਆ ਤੇ ਗੱਲਾਂ ਕਈ ਕਿਸਮ ਦੀਆਂ ਜਿਹੜੀਆਂ ਇੱਥੇ ਚੱਲਦੀਆਂ ਨੇ ਨਾ, ਉਹ ਸੱਚ ਵੀ ਹੋ ਜਾਣਗੀਆਂ ਇੱਥੇ।
ਬਿਲਕੁਲ, ਇੱਥੇ ਰੰਗ ਵੀ ਚੜ੍ਹ ਜਾਂਦਾ, ਬਿਲਕੁਲ
ਹਾਂਜੀ ਹਾਂਜੀ, ਇੱਥੇ ਤੁਸੀਂ ਪਟਾਕੇ ਪਾਏ ਲਓ ਵੇਖਿਓ, ਕਿਉਂਕਿ ਕਾਫੀ ਕੁਛ ਹੈ ਜੀ ਸਭ, ਕਾਫੀ ਕੁਛ ਹੈ ਜਿਹੜਾ ਪੰਜਾਬ ਦੀ ਰਾਜਨੀਤੀ 'ਚ ਵੀ ਹਾਲੇ ਕਹਿ ਲਓ ਕਿ ਥੱਲੇ ਥੱਲੇ ਚੱਲੀ ਜਾਂਦਾ ਹੈ, ਕਿਸੇ ਵੇਲੇ ਵੀ ਤੌੜੀ ਚੋਂ ਉਬਾਲ ਬਾਹਰ ਆ ਸਕਦਾ ਹੈ।
ਜੀ। ਜੀ। ਬਿਲਕੁਲ ਬਿਲਕੁਲ। ਇੱਥੇ ਦੀਪ ਚੌਹਾਨ ਜੀ ਪੁੱਛ ਰਹੇ ਨੇ ਕਿ ਪੰਜਾਬ ਦੇ ਸੀਐਮ ਦਾ ਹੁਣ ਕੀ ਬਣੂਗਾ। ਸਤਨਾਮ ਜੀ ਕਹਿ ਰਹੇ ਨੇ ਕਿ ਮਾਨਯੋਗ ਕੋਰਟ ਵੱਲੋਂ ਲਾਈਆਂ ਸ਼ਰਤਾਂ ਵੀ ਮਜਬੂਰੀ ਬਣ ਗਈ ਕੇਜਰੀਵਾਲ ਦੀ, ਕਿਉਂਕਿ ਆਖਰੀ ਦਿਨਾਂ 'ਚ ਸਰਕਾਰ ਨੇ ਬਹੁਤ ਫੈਸਲੇ ਲੈਣੇ ਹੁੰਦੇ। ਬਿਲਕੁਲ
ਹਾਂ ਬਿਲਕੁਲ, ਉਹ ਤੇ ਹੈਗਾ ਹੀ ਆ ਇੱਕ ਕਾਰਨ। ਉਹ ਕਹਿ ਲਈਏ ਕਿ ਮੁੱਖ ਮੰਤਰੀ ਉਹ ਰਹਿ ਹੀ ਨਹੀਂ ਗਏ ਜੇ ਆਪਾਂ ਉਹ ਸ਼ਰਤਾਂ ਦੀ ਗੱਲ ਕਰੀਏ, ਪਰ ਫਿਰ ਵੀ ਉਹ ਉਸ ਚੀਜ਼ ਨੂੰ ਜਿਸ ਤਰੀਕੇ ਦੇ ਨਾਲ ਮੋੜਿਆ ਜਾ ਰਿਹਾ ਹੈ, ਜਿਸ ਤਰ੍ਹਾਂ ਇਹਨਾਂ ਦੀ ਕਹਿ ਲਓ ਕਿ ਇਵੈਂਟ ਮੈਨੇਜਮੈਂਟ ਦੇ ਵਿੱਚ ਬੜੀ ਮੁਹਾਰਤ ਆ, ਤਾਂ ਉਹ ਚੀਜ਼ਾਂ ਸੰਕੇਤ ਤੇ ਦਿੰਦੀਆਂ ਨੇ ਸੁਖਮ ਸਾਹਿਬ ਕਿ ਇਹਨਾਂ ਦੀਆਂ ਆਕਾਂਖਿਆਵਾਂ ਜਿਹੜੀਆਂ ਨੇ, ਇੱਛਾਵਾਂ ਜਿਹੜੀਆਂ ਨੇ, ਉਹ ਬਹੁਤ ਵੱਡੀਆਂ।
ਜੀ। ਹੂੰ ਹੂੰ ਬਿਲਕੁਲ।
ਤਾਂ ਇਹਨਾਂ ਨੂੰ ਸਾਫ਼ ਨਜ਼ਰ ਆ ਰਿਹਾ ਕਿ ਹੁਣ ਨਰਿੰਦਰ ਮੋਦੀ ਦਾ ਜਿਹੜਾ ਗੋਲਡਨ ਦੌਰ ਸੀਗਾ ਉਹ ਕਦੇ ਪਰਤਣਾ ਨਹੀਂ।
ਵੱਡੀਆਂ ਨੇ, ਬਿਲਕੁਲ
ਤਾਂ ਹੋ ਸਕਦਾ ਕਿ ਸਾਡੀ ਟੱਕਰ ਜਿਹੜੀ ਆ ਉਹ ਰਾਹੁਲ ਗਾਂਧੀ ਦੇ ਨਾਲ ਹੀ ਹੋਵੇ।
ਜੀ। ਸਿੱਧੀ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇੱਥੇ ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਅਸੀਂ ਤਾਂ ਡਿਵੈਲਪਮੈਂਟ ਵਾਸਤੇ ਪੰਜਾਬ ਦੇ ਪਾਈਆਂ ਸੀ ਵੋਟਾਂ ਤੇ ਹੋਇਆ ਕੁਛ ਨਹੀਂ, 30 ਮਹੀਨੇ ਬਾਕੀ ਰਹਿ ਗਏ ਨੇ। ਭਾਜੀ ਇੱਥੇ ਸਾਰਿਆਂ ਨੇ ਹੀ ਵੋਟਾਂ ਇਦਾਂ ਹੀ ਪਾਈਆਂ ਸੀਗੀਆਂ, ਇੱਕ ਬਦਲਾਵ ਦੇ ਚੱਕਰ ਦੇ ਵਿੱਚ ਸਾਰਿਆਂ ਨੂੰ ਇਹ ਸੀਗਾ ਕਿ
ਪੰਜਾਬੀ 'ਚ ਨਾ ਇੱਕ ਕਹਾਵਤ ਆ, ਉਹ ਆਂਦੇ ਮੋਈ ਰੀਝਾਂ ਨਾਲ ਤੇ ਦੱਬੀ ਦਲੀਜਾਂ ਨਾਲ। ਫਿਰ ਜੋ ਤੁਸੀਂ ਕਹਿ ਰਹੇ ਹੋ ਉਹਨੂੰ ਉੱਥੇ ਉੱਥੇ ਲਾ ਲਓ, ਤੇ ਇੱਕ ਹੋਰ ਵੀ ਕਹਾਵਤ ਹੈਗੀ ਆ ਕਹਿੰਦੇ ਕਿ ਖਸਮ ਕੀਤਾ ਭੜਪੂੰਜਾ, ਉਹੀ ਚੱਕੀ ਤੇ ਉਹੀ ਹੁੰਜਾ, ਸਾਰਾ ਕੁਝ ਉਹੀ ਹੋਆ।
ਬਸ ਸਾਰਿਆਂ ਨੂੰ ਇਹੀ ਹੋਇਆ। ਜੀ, ਉਹੀ ਹੈ, ਬਿਲਕੁਲ।
ਤਾਂ ਉਹ ਸਾਡਾ ਮੁੱਖ ਮੰਤਰੀ ਕੱਲ ਉੱਥੇ ਬੈਠਾ ਸੀਗਾ ਚੌਪਾਲ 'ਚ, ਨਿਊਜ਼ 18 ਦੇ ਚੌਪਾਲ 'ਚ, ਭਈਆ ਜੀ ਕਹਤੇ ਹੈ, ਤਾਂ ਉਹ ਇੰਟਰਵਿਊ ਲੈ ਰਿਹਾ ਸੀ।
ਜੀ।
ਸਾਡਾ ਮੁੱਖ ਮੰਤਰੀ ਮਤਲਬ ਕਿ ਪੁਰਾਣੇ ਰੌਂ 'ਚ ਜਿਵੇਂ ਕਿਤੇ ਉਹ ਲਾਫਟਰ ਚੈਲੰਜ ਦੇ ਵਿੱਚ ਬੈਠਾ ਹੁੰਦਾ, ਕਦੇ ਖੜਾ ਹੋ ਜਾਵੇ, ਕਦੇ ਇੱਦਾਂ ਜਿਵੇਂ ਪੀਟੀ ਨਹੀਂ ਕਰਦੇ ਲੋਕ, ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀਗਾ।
ਜੀ।
ਗੱਲ ਇਹ ਆ ਕਿ ਸਾਡੇ ਇੱਥੇ ਪੱਲੇ ਕੁਛ ਨਹੀਂ ਬਚਿਆ, ਗੱਲਾਂ ਹੈਗੀਆਂ ਨੇ। ਉਹ ਕਦੇ ਕਦਾਈ ਉਹ ਚੈਨਲ ਵਾਲੇ ਵੀ ਸੱਦ ਲੈਂਦੇ ਆ, ਕਿਉਂਕਿ ਸਟ੍ਰੈਸ ਦੇ ਮਾਰੇ ਲੋਕਾਂ ਨੂੰ ਦੋ ਬੰਦੇ ਅੱਜ ਦੇ ਦੌਰ 'ਚ ਥੋੜਾ ਇੰਟਰਟੇਨਮੈਂਟ ਦੇ ਜਾਂਦੇ ਆ।
ਪਰਫਾਰਮੈਂਸ ਰਹਿ ਗਈ ਇਕੱਲੀ ਬਾਰ ਬਾਰ ਵਾਲੀ।
ਉਹਨਾਂ ਦੋਨਾਂ ਬੰਦਿਆਂ ਦੇ ਨਾਵਾਂ 'ਚ ਇੱਕੋ ਚੀਜ਼ ਸਾਂਝੀ ਹੈ, ਐਮ।
ਸਮਝ ਜਾਣਾ ਸਮਝਣ ਵਾਲੇ ਨੇ। ਇੱਧਰ ਰਾਜਕੁਮਾਰ ਜੀ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ ਦਿੱਲੀ ਤੋਂ ਵਿਹਲੇ ਹੋ ਗਏ, ਕਹਿੰਦੇ ਉਹਨਾਂ ਨੇ ਪੰਜਾਬ ਵਾਲੇ ਪਾਸੇ ਇੰਟਰਫੇਅਰ ਆਪਦਾ ਵਧਾ ਦੇਣਾ। ਉਹ ਤਾਂ ਹੁਣ ਵੇਖੋ ਕਿੱਧਰ ਕਿੱਧਰ ਇੰਟਰਫੇਅਰ ਕਰਦੇ ਆ, ਕਿਵੇਂ ਕਰਦੇ ਆ।
ਨਹੀਂ ਤੇ ਅੱਗੇ ਕਿਹੜਾ, ਮੈਨੂੰ ਇਹ ਦੱਸੋ ਕਿ ਅੱਗੇ ਕਿਹੜਾ ਇੰਟਰਫੇਰੈਂਸ ਹੈ ਨਹੀਂ ਸੀਗਾ?
ਜੀ, ਹੈ ਨਹੀਂ ਸੀ, ਬਿਲਕੁਲ।
ਜੇ ਤੁਸੀਂ ਇਸ ਮੁਗਾਲਤੇ 'ਚ ਹੋ ਕਿ ਜੀ ਮਾਨ ਸਾਹਿਬ ਤੇ ਆਪ ਹੀ ਆਪਣੇ ਜਿਹੜੇ ਫੈਸਲੇ ਆ ਬਣਾਉਂਦੇ ਆ ਤੇ ਲਾਗੂ ਕਰਦੇ ਆ, ਤਾਂ ਮੇਰੇ ਖਿਆਲ ਦੇ ਨਾਲ ਬਿਲਕੁਲ ਤੁਹਾਡੀ ਧਾਰਨਾ ਗਲਤ ਆ।
ਜੀ।
ਇਹ ਤੇ ਕਹਿ ਲਓ ਕਿ ਉੱਚੀ ਸਾਹ ਵੀ ਨਹੀਂ ਭਰਦੇ ਉਹਨਾਂ ਤੋਂ ਬਗੈਰ।
ਹੂੰ ਹੂੰ
ਇਹ ਤੇ ਮਤਲਬ ਕਿ ਇੰਨੀ ਖੁਸ਼ਾਮਦ ਕਰਦੇ ਆ। ਤੁਸੀਂ ਵੇਖੋ, ਇਹ ਐਡੇ ਕਹਿ ਲਓ ਕਿ ਖੁਸ਼ਾਮਦ ਦੇ ਭੁੱਖੇ, ਜੇ ਕੋਈ ਨਹੀਂ ਕਰਦਾ ਆਪ ਹੀ ਕਰੀ ਜਾਂਦੇ ਭਗਤ ਸਿੰਘ ਦੇ ਹਵਾਲੇ ਦੇ ਦੇ ਕੇ
ਬਿਲਕੁਲ, ਉਹ ਤਾਂ ਹੈ ਜੀ, ਫਿਰ ਕੋਈ ਹੋਰ ਨਹੀਂ ਕਰ ਰਿਹਾ ਤੇ ਫਿਰ ਆਪ ਨੂੰ ਤਾਂ ਕਰਨਾ ਪੈਣਾ।
ਕਿ ਬਈ ਭਗਤ ਸਿੰਘ ਤੋਂ ਬਾਅਦ ਕਹਿੰਦੇ ਕਿ ਜੇ ਕਿਸੇ ਨੇ ਆਜ਼ਾਦੀ ਤੋਂ ਬਾਅਦ ਬਈ ਇਸ ਤਰ੍ਹਾਂ ਦੇ ਕਹਿ ਲਓ ਕਿ ਕੰਮ 'ਚ ਜੇਲ੍ਹ ਕੱਟੀ ਹੈ ਤੇ ਉਹ ਵਾਕਿਆ ਸਾਡਾ ਹੀ ਕ੍ਰਾਂਤੀਕਾਰੀ ਹੈ।
ਬਿਲਕੁਲ। ਜੀ ਜੀ। ਕੁਝ ਦੋਸਤ ਕਹਿ ਰਹੇ ਨੇ, ਗ੍ਰੈਪੀ ਜੀ ਕਹਿੰਦੇ ਇੰਟਰਵਿਊ 'ਚ ਟਾਈਟ ਲੱਗ ਰਿਹਾ ਸੀ, ਇੱਧਰੋਂ ਕਹਿੰਦੇ ਕਿ ਨਾਨ ਸੀਰੀਅਸ ਇੰਟਰਵਿਊ ਸੀ, ਆਰਪੀ ਜੀ ਕਹਿ ਰਹੇ ਨੇ।
ਹਾਂ, ਤੁਸੀਂ ਦੇਖਿਆ ਨਾ ਕੀ ਮਜ਼ਾਕ ਚੱਲਦਾ।
ਜੀ।
ਜਿਹੜਾ ਨਿਊਜ਼ 18 ਇੱਕ ਤੇ ਪੰਜਾਬੀ 'ਚ ਹੈ ਜਿਹੜਾ ਉਹ ਇੱਥੇ ਰਹਿ ਜਾਂਦਾ, ਤੇ ਉਹ ਜਿਹੜਾ ਨਿਊਜ਼ 18 ਹੈ ਉਹ ਨੈਸ਼ਨਲ ਆ, ਹਰੇਕ ਸਟੇਟ 'ਚੋਂ ਚੱਲਦਾ ਆ।
ਨੈਸ਼ਨਲ ਹੈ ਜੀ, ਬਿਲਕੁਲ ਬਿਲਕੁਲ
ਜਿਹੜਾ ਨਿਊਜ਼ 18 ਨੈਟਵਰਕ ਹੈ ਨਾ ਜਿਹੜਾ, ਉਹ ਉਹਨਾਂ ਦਾ ਹਿੰਦੀ ਚੈਨਲ ਹਰੇਕ ਸਟੇਟ 'ਚ ਚੱਲਦਾ।
ਚੱਲਦਾ ਜੀ, ਬਿਲਕੁਲ
ਕੀ ਅਸੀਂ ਸਾਬਤ ਕਰਨਾ ਚਾਹੁੰਦੇ ਯਾਰ? ਮਾਫ ਕਰਨਾ, ਉੱਥੇ ਮੁੱਖ ਮੰਤਰੀ ਕੋਈ ਇਕੱਲੇ ਇਹਨਾਂ ਭੰਬੱਕੜਾਂ ਦਾ ਨਹੀਂ ਹੈ, ਮੁੱਖ ਮੰਤਰੀ ਸਾਡਾ ਵੀ ਹੈ।
ਬਿਲਕੁਲ ਜੀ, ਸਾਡਾ ਵੀ ਹੈ,
ਉਹ ਸਾਨੂੰ ਕਹਿ ਲਓ ਕਿ 3 ਕਰੋੜ ਲੋਕਾਂ ਨੂੰ ਰੀਪ੍ਰੈਜ਼ੈਂਟ ਕਰਦਾ ਮੁੱਖ ਮੰਤਰੀ ਹੈ।
ਰੀਪ੍ਰੈਜ਼ੈਂਟ ਕਰ ਰਹੇ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ।
ਤਾਂ ਕਿਸ ਤਰ੍ਹਾਂ ਦੀਆਂ ਗੈਰ ਗੰਭੀਰ ਗੱਲਾਂ ਕੀਤੀਆਂ ਜਾਂਦੀਆਂ, ਕਿਸ ਤਰ੍ਹਾਂ ਦੀਆਂ ਉੱਥੇ ਮਸ਼ਕਰੀਆਂ ਕੀਤੀਆਂ ਜਾਂਦੀਆਂ, ਠੀਕ ਨਹੀਂ ਹੈ ਸਭ।
ਜੀ।